ਜਿਸ ਦੇ ਅੰਦਰ ਸ਼ਾਂਤੀ ਹੈ, ਦੂਜੇ ਨੂੰ ਵੀ ਸ਼ਾਂਤੀ ਦੇ ਸਕਦਾ ਹੈ। ਜਿਸ ਦੇ ਅੰਦਰ ਸ਼ਾਂਤੀ ਨਹੀਂ ਹੈ, ਉਹ ਆਪ ਵੀ ਅਸ਼ਾਂਤ ਰਹਿੰਦਾ ਤੇ ਦੂਜੇ ਨੂੰ ਵੀ ਅਸ਼ਾਂਤ ਕਰਨ ਦੀ ਕੋਸ਼ਿਸ਼ ਕਰ ਸਕਦਾ। ਕੋਸ਼ਿਸ਼ ਕੀ ਕਰਨੀ ਹੈ, ਉਹ ਕਰ ਹੀ ਦਿੰਦਾ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਉਹ ਕਰ ਹੀ ਦਿੰਦਾ, ਉਹਦੀ ਆਦਤ ਹੁੰਦੀ ਹੈ ਵੀ ਇਸ ਤਰ੍ਹਾਂ ਕਰਨਾ। ਭਗਤ ਕਬੀਰ ਜੀ ਦਾ ਸ਼ਬਦ ਲੈਂਦੇ ਆ, ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਏ ਪੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਚੰਦਨ ਦੀ ਉਦਾਹਰਨ ਤਾਂ ਦਿੱਤੀ ਹੈ, ਚੰਦਨ ਠੰਡਾ ਹੁੰਦਾ ਹੈ। ਮਹਾਰਾਜ ਕਹਿੰਦੇ ਜਿਹੜੇ ਬਾਬੇ ਕੋਲ ਬਹਿੰਦੇ ਨੇ, ਬਾਬੇ ਦੀ ਬਾਣੀ ਕੋਲ ਬਹਿੰਦੇ ਨੇ, ਬਾਬਾ ਉਹਨਾਂ ਨੂੰ ਚੰਦਨ ਬਣਾ ਦਿੰਦਾ। ਬਸੇ ਜੋ ਚੰਦਨ ਪਾਸ ਹੋਏ ਪੀ ਚੰਦਨ। ਚੰਦਨ ਦਾ ਮਤਲਬ ਆਪਾਂ ਚੰਦਨ ਨੂੰ ਕੀ, ਸਾਨੂੰ ਤੇ ਜ਼ਰੂਰਤ ਨਹੀਂ ਇਸ ਵੇਲੇ। ਚੰਦਨ ਦਾ ਭਾਵ ਅਰਥ ਹੈ ਵੀ ਠੰਡਕ, ਠੰਡਾ, ਬਹੁਤ ਸੋਹਣੀ ਉਹਦੀ ਸਮੈਲ, ਬਹੁਤ ਠੰਡਕ ਉਸ ਦੇ ਵਿੱਚ। ਮਤਲਬ ਗੁਰਬਾਣੀ ਬਾਬੇ ਦੀ, ਦਰਸ਼ਨ ਬਾਬੇ ਦਾ, ਮਤਲਬ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ, ਉਹ ਠੰਡਾ ਕਰ ਦਿੰਦਾ ਹੈ, ਠੰਡਾ ਠਾਰ ਕਰ ਦਿੰਦਾ ਹੈ। ਕਲ ਤਾਤੀ ਠੰਡਾ ਹਰ ਨਾਉ। ਇਸ ਕਰਕੇ ਨਾਮ ਦੇ ਵਿੱਚ ਬਹੁਤ ਤਾਕਤ ਹੈ ਜੀ।